ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਰਫ਼ ਦਾ ਗੋਲਾ ਘਰ ਵਿੱਚ ਹੀ, ਜਿਹਨੂੰ ਆਪਣੇ ਬੱਚੇ ਪਿੰਡਾਂ ਵਾਲੇ ਰਸਗੁੱਲਾ ਵੀ ਕਹਿ ਦਿੰਦੇ ਨੇ। ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਇੱਕ ਸਕੈਸ਼ ਦੀ ਬੋਤਲ, ਠੀਕ ਹੈ। ਤੇ ਦੂਜਾ ਦੂਜਾ ਨੰਬਰ ਚਾਹੀਦੇ ਆਪਾਂ ਨੂੰ ਸੇਵੀਆਂ, ਐਵੇਂ ਪਹਿਲਾਂ ਹੀ ਉਬਾਲ ਕੇ ਰੱਖੀਆਂ ਹੋਈਆਂ ਸੀ, ਠੀਕ ਹੈ ਜੀ। ਤੇ ਇੱਕ ਹੈ ਗੂੰਦ ਕਤੀਰਾ, ਉਹ ਡੁੱਲ ਗਿਆ ਥੋੜਾ ਜਿਹਾ। ਤੇ ਤੀਜਾ ਆਪਾਂ ਲਵਾਂਗੇ ਬਰਫ਼, ਠੀਕ ਹੈ। ਇਹਨੂੰ ਆਪਾਂ ਇਹ ਸਾਈਡ ਤੇ ਰੱਖਦਾ ਮੈਂ। ਇਹ ਪਰਨਾ ਲੈ ਲਿਆ ਮੈਂ, ਇਹਦੇ ਵਿੱਚ ਇਹਨੂੰ ਐਵੇਂ ਕਰਕੇ, ਠੀਕ ਹੈ, ਕੱਢ ਲਿਆ ਮੈਂ। ਤੇ ਇਹਦਾ ਤੇ ਕਰਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟ ਕੁੱਟ ਕੇ, ਤੁਸੀਂ ਇਹਨੂੰ ਮਤਲਬ ਕਿ ਵੇਲਣੇ ਨਾਲ ਵੀ ਕੁੱਟ ਸਕਦੇ ਹੋ। ਥੋੜ੍ਹਾ ਮੈਂ ਨੀਚੇ ਰੱਖ ਕੁੱਟ ਲੈਣੀ ਹੈ, ਉੱਪਰ ਸਲਫ ਜਿਹੜੀ ਟੁੱਟ ਜਾਣੀ ਹੈ। ਲਓ ਜੀ, ਆਪਾਂ ਚੰਗੀ ਤਰ੍ਹਾਂ ਕੁੱਟ ਕੁੱਟ ਕੇ, ਤੁਹਾਨੂੰ ਆਵਾਜ਼ ਆ ਹੀ ਰਹੀ ਹੈ, ਚਟਨੀ ਲਈ ਬਣਾ। ਦੇਖ ਲੈਣੇ ਆਪਾਂ। ਇਹ ਇਹ ਵੇਖੋ, ਚਟਣੀ ਬਣ ਗਈ ਇਹਦੀ ਹੈ। ਤੇ ਹੁਣ ਆਪਾਂ ਥੋੜੀ ਜਿਹੀ ਲਵਾਂਗੇ ਬਰਫ਼, ਠੀਕ ਹੈ। ਤੇ ਇਹ ਥੋੜੀਆਂ ਪਾਈਆਂ ਸੇਵੀਆਂ ਵਿੱਚ ਕਰਕੇ, ਇਹ ਪਾਇਆ ਥੋੜਾ ਜਿਹਾ ਗੂੰਦ ਕਤੀਰਾ, ਠੀਕ ਹੈ। ਇਹ ਆਪਾਂ ਪਾਈ ਸਕੈਚ। ਇਹ ਤੁਹਾਨੂੰ ਬਾਜ਼ਾਰ ਤੋਂ ਮਿਲ ਜੇਗੀ। ਸੇਵੀਆਂ ਮੈਂ ਪਹਿਲਾਂ ਹੀ ਉਬਾਲ ਕੇ ਰੱਖ ਲਈਆਂ ਸੀ, ਜਿੱਦਾਂ ਆਪਾਂ ਚਾਵਲ ਉਬਾਲ ਲਈਦੇ ਨੇ ਕਦੀ ਕਦੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੁਹਾਨੂੰ ਮੈਂ ਥੋੜਾ ਜ਼ੂਮ ਕਰਕੇ ਦਿਖਾ। ਰਸਗੁੱਲਾ ਬਣ ਕੇ ਤਿਆਰ ਹੋ ਗਿਆ। ਮੈਂ ਆਪਣੇ ਬੇਟੇ ਵਾਸਤੇ ਬਣਾਇਆ ਤੇ ਦੂਜਾ ਮੈਂ ਆਪਣੇ ਵਾਸਤੇ ਬਣਾਉਣ ਲੱਗੀ ਹਾਂ। ਇਹ ਥੋੜੀ ਪਾਈ, ਠੀਕ ਹੈ ਜੀ। ਇਹ ਵੇਖੋ, ਤੇ ਇਹ ਪਾਈਆਂ ਸੇਵੀਆਂ, ਟੈਂ ਟੜੈਂ, ਥੋੜੀ ਜਿਹੀ ਜ਼ਿਆਦਾ ਪਾ ਲੈਂਦੀ ਹਾਂ। ਤੇ ਇਹ ਪਾਇਆ ਗੂੰਦ ਕਤੀਰਾ। ਇਹ ਸਿਹਤ ਵਾਸਤੇ ਬਹੁਤ ਹੀ ਲਾਭਦਾਇਕ ਹੁੰਦਾ, ਠੰਡਾ ਹੁੰਦਾ, ਗਰਮੀ 'ਚ ਇਹਨੂੰ ਖਾਣਾ ਚਾਹੀਦਾ। ਇਹਨੂੰ ਮੈਂ ਪਹਿਲਾਂ ਹੀ ਰਾਤ ਨੂੰ ਭੇ ਕੇ ਰੱਖ ਲਿਆ ਸੀ ਤੇ ਸੇਵੀਆਂ ਜਿਹੜੀਆਂ ਉਬਾਲ ਕੇ ਰੱਖ ਲਈਆਂ ਸੀ, ਠੀਕ ਹੈ ਜੀ। ਇਹ ਸੇਵੀਆਂ ਵੀ ਤੁਹਾਨੂੰ ਬਾਜ਼ਾਰ ਤੋਂ ਮਿਲ ਸਕਦੀਆਂ, ਠੀਕ ਹੈ। ਤੇ ਇਹ ਥੋੜੀ ਜਿਹੀ ਪਾਵਾਂਗੇ ਸਕੈਚ। ਤੇ ਮੈਂ ਕਹਿੰਦੀ ਹਾਂ ਬੜਾ ਹੀ ਮਜ਼ਾ ਆਉਂਦਾ ਖਾਣ ਵਿੱਚ, ਅਸੀਂ ਰੋਜ਼ ਹੀ ਟਰਾਈ ਕਰਨੇ ਆ। ਤੇ ਮੈਂ ਸੋਚਿਆ ਅੱਜ ਥੋੜੀ ਜਿਹੀ ਮੈਂ ਵੀਡੀਓ ਬਣਾ ਲੈਂਦੀ ਹਾਂ, ਤੇ ਤਾਂ ਕਰਕੇ ਫਿਰ ਮੈਂ ਵੀਡੀਓ ਬਣਾ ਲਈ। ਤੇ ਲਓ ਜੀ, ਸਾਰਾ ਆਪਾਂ ਖਲਾਰਾ ਖਲੂਰਾ ਚੱਕ ਦਿੰਨੇ ਆ। ਥੋੜੀ ਥੋੜੀ ਬਰਫ਼ ਬਚ ਗਈ ਸੀ, ਉਹ ਵੀ ਆਪਾਂ ਪਾ ਹੀ ਲੈਨੇ ਆ। ਤੇ ਲਓ ਜੀ, ਠੀਕ ਹੈ, ਖਲਾਰਾ ਰੱਖ ਦਈਏ ਸਾਈਡ ਤੇ। ਤੇ ਤੁਹਾਨੂੰ ਮੈਂ ਇਹਦਾ ਰੂਪ ਰੰਗ ਦਿੰਨੀ ਆ, ਠੀਕ ਹੈ, ਦੇਖ ਸਕਦੇ ਹੋ। ਤੇ ਕੋਈ ਟੇਸਟ ਕਰਕੇ ਖਾ।
ਮਜ਼ਾ ਆਇਆ, ਠੰਡੀ ਠਾਰ। ਹਾਂ, ਤੇ ਮੇਰੀ ਵੀਡੀਓ ਵੇਖੋ ਤੇ ਤੁਸੀਂ ਵੀ ਟਰਾਈ ਕਰੋ ਘਰ ਵਿੱਚ ਹੀ। ਕੋਈ ਜ਼ਿਆਦਾ ਮਸਲਾ ਨਹੀਂ ਹੈਗਾ, ਬਸ ਥੋੜਾ ਹੀ ਸਮਾਨ ਲੱਗਦਾ। ਇੱਕ ਤੇ ਸਕੈਚ ਇੱਕ ਸੌ ਵੀਹ ਰੁਪਏ ਦੀ, ਅੱਸੀ ਰੁਪਏ ਦੀ ਆ ਜਾਂਦੀ ਬਸ। ਤੇ ਬਰਫ਼ ਆਪਣੀ ਕੱਢੀ, ਉਹਨੂੰ ਕੁੱਟ-ਕੁੱਟ ਕੇ ਚਟਨੀ ਬਣਾ ਲਈ ਦੀ ਆਪਾਂ।